ਮੈਂ ਜਤਿੰਦਰ ਸਿੰਘ, ਡਰਾਈਵਰ ਤੌਰ ਤੇ ਮੈਂ ਡਿਊਟੀ ਕਰਦਾ ਵਾਂ ਇੱਕ ਸੌ ਅੱਠ ਐਂਬੂਲੈਂਸ ਤੇ। ਇਹ ਆਪਣੀ L S ambulance civil hospital Fatehgarh Sahib V I P duty ਤੇ ਚੱਲਦੀ ਏ ਤੇ ਇਹਦਾ ਹਾਲ ਤੁਹਾਨੂੰ ਦਿਖਾਉਂਦੇ ਆ ਸਾਰੇ ਦੁਨੀਆਦਾਰੀ ਨੂੰ ਵੀ ਇਹ ਆਪਣੇ ਯੋਗਦਾਨ ਕੀ ਪਾ ਰਹੀ ਏ। ਇਹ ਸਭ ਤੋਂ ਪਹਿਲਾਂ ਜੀ ਲੋਕ ਦੇਖ ਲਓ ਤੁਸੀਂ, ਲੋਕ ਦੀ ਥਾਂ ਤੇ ਕੁੰਡੀ ਲਾਈ ਹੋਈ ਏ ਵੀ ਇਹ ਕੁੰਡੀ ਖੋਲ੍ਹਣੀ ਏ ਤਾਂ ਪੇਸ਼ੈਂਟ ਇਹ ਅੰਦਰ ਜਾਣਾ। ਉਸ ਤੋਂ ਬਾਅਦ ਅੰਦਰੋਂ ਇਹ ਕੁੰਡੀ ਨਹੀਂ ਲੱਗਦੀ ਹੈਗੀ। ਪੇਸ਼ੈਂਟ ਅੰਦਰੋਂ ਜੇ ਬਾਈ ਚਾਂਸ ਸਾਡਾ ਈ ਐਮ ਟੀ ਨਾਲ ਬੈਠਾ, ਅੰਦਰੋਂ ਕੁੰਡੀ ਨਹੀਂ ਖੋਲ ਸਕਦਾ, ਡਰਾਈਵਰ ਹੀ ਆ ਕੇ ਖੋਲ੍ਹੇਗਾ। ਉਸ ਤੋਂ ਬਾਅਦ ਜਿਹਦੇ ਉੱਤੇ ਪੇਸ਼ੈਂਟ ਪੈਣਾ ਹੈ ਉਹਦਾ ਹਾਲ ਦੇਖ ਲਓ, ਠੀਕ ਹੈ, ਉਹਦੇ ਬਾਰੇ ਤੁਹਾਨੂੰ ਚਾਨਣਾ ਪਾਈਏ। ਆਹ ਆਹ ਦੇਖ ਲਓ, ਟਾਇਰਾਂ ਦਾ ਹਾਲ ਦੇਖ ਲਓ ਕਿਵੇਂ ਭੱਜੇ ਫਿਰਦੇ ਨੇ। ਇਹ ਆ ਆਪਣਾ ਸਕਸ਼ਨ ਮਸ਼ੀਨ, ਠੀਕ ਹੈ, ਇਹ ਸਕਸ਼ਨ ਮਸ਼ੀਨ ਹੈ। ਇਹਦੇ ਵਿੱਚ ਦੇਖੋ ਵੀ ਕੀ ਹਿਸਾਬ ਕਿਤਾਬ ਹੈ, ਪਾਈਪਾਂ ਟੁੱਟੀਆਂ ਨੇ। ਇਹ ਆ ਗਿਆ ਆਪਣਾ ਵੈਂਟੀਲੇਟਰ। ਵੈਂਟੀਲੇਟਰ ਦੀ, ਠੀਕ ਹੈ, ਬੈਟਰੀ ਡਾਊਨ ਹੈ, ਬਿਲਕੁਲ ਡਾਊਨ ਹੈ ਬੈਟਰੀ। ਤਿੰਨ ਚਾਰ ਵਾਰ ਉੱਚ ਅਧਿਕਾਰੀਆਂ ਨੂੰ ਆਪਾਂ ਐਪਲੀਕੇਸ਼ਨ ਵੀ ਦੇ ਚੁੱਕੇ ਹਾਂ, ਐਸ ਐਮ ਓ ਸਰ ਤੋਂ ਵੀ ਆਪਾਂ ਮੇਲ ਕਰਾ ਚੁੱਕੇ ਹਾਂ, ਪਰ ਕੋਈ ਨਹੀਂ ਸੁਣਦਾ ਇਹਦੇ ਬਾਰੇ। ਸਾਰਾ ਕੁਝ ਵਿੱਚ ਵੜਿਆ ਹੈ, ਠੀਕ ਹੈ, ਕੋਈ ਇਹ ਚੱਲਦਾ ਨਹੀਂ ਹੈਗਾ। ਇਹਦਾ ਕੋਈ ਵੀ ਕੁਛ ਵੀ ਇਹਦੇ ਵਿੱਚ ਆਪਾਂ ਨਾ ਆਪਾਂ ਬੀਪੀ ਚੈੱਕ ਕਰ ਸਕਦੇ ਹਾਂ, ਨਾ ਇਹਦੇ ਵਿੱਚ ਪਲਸ ਚੈੱਕ ਕਰ ਸਕਦੇ ਹਾਂ। ਇਹ ਮਸ਼ੀਨ ਵਿੱਚ ਆਪਾਂ ਜੇ ਕੋਈ ਹਾਰਟ ਦਾ ਪੇਸ਼ੈਂਟ ਹੈ, ਲਾਸਟ ਸਾਹਾਂ ਤੇ ਹੈ, ਇਹ ਮਸ਼ੀਨ ਦੁਆਰਾ ਆਪਾਂ ਦੇਖੋ ਕਿੰਨੀ ਸੋਹਣੀ ਨਵੀਂ ਮਸ਼ੀਨ ਹੈ, ਇਹ ਮਸ਼ੀਨ ਦੁਆਰਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ। ਪਰ ਇਹ ਵੀ ਬੈਟਰੀ ਵੱਲੋਂ ਬਿਲਕੁਲ ਖਸਤਾ ਹਾਲਤ ਵਿੱਚ ਵਿਚਾਰੀ ਪਈ ਹੈ, ਨਾ ਕੋਈ ਸਟਾਰਟ ਹੁੰਦੀ ਹੈ, ਕੁਛ ਨਹੀਂ ਹੁੰਦੀ ਹੈਗੀ, ਬਿਲਕੁਲ ਬੰਦ। ਇਹ ਆ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ। ਇਹ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ ਹੈ, ਇਹਦੇ ਵਿੱਚ ਸਟ੍ਰਿਪਾਂ ਨਹੀਂ ਜੀ ਹੈਗੀਆਂ, ਠੀਕ ਹੈ। ਆ ਲਓ ਜੀ, ਹੁਣ ਕੰਪਨੀ ਦਾ ਇਹ ਹਾਲ ਦੇਖ ਲਓ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਇੱਕ ਗੱਡੀ ਦਾ ਹਰ ਮਹੀਨੇ ਦਾ ਲੈ ਰਹੀ ਹੈ। ਇਹਨਾਂ ਤੇ ਪੈਸੇ ਕੀ ਲਾਣੇ ਨੇ ਜਿਹੜੇ ਹਜ਼ਾਰਾਂ 'ਚ ਲੱਗਣਾ, ਜਿਹੜੇ ਦੋ ਵੀਹ ਰੁਪਏ ਦਸ ਰੁਪਏ ਨਟਾਂ ਤੇ ਲੱਗਣਾ। ਇਹ ਟੇਪਾਂ ਲਾ ਕੇ ਅਸੀਂ ਗੱਡੀ ਚਲਾ ਰਹੇ ਹਾਂ। ਇਹ ਸਾਡਾ ਜਿਹੜਾ ਡਰਾਈਵਰ ਏ ਉਹ ਵਿਚਾਰਾ ਇੱਧਰੋਂ ਚੜ੍ਹਦਾ ਏ, ਈ ਐਮ ਟੀ ਸੀਟ ਵੱਲੋਂ ਈ ਐਮ ਟੀ ਸੀਟ ਵੱਲੋਂ ਉਤਰਦਾ। ਸੀ ਐਮ ਸਾਹਿਬ ਨੂੰ ਬੇਨਤੀ ਹੈ ਵੀ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਜੋ ਵੀ ਕਾਰਵਾਈ ਹੈ ਜਲਦ ਤੋਂ ਜਲਦ ਕਾਰਵਾਈ ਕਰਕੇ ਹਰ ਪਾਸੇ ਬਲੈਕ ਲਿਸਟ ਹੋਈ ਕੰਪਨੀ ਨੂੰ ਦਵਾ ਇੱਧਰੋਂ ਪੰਜਾਬ ਵਿੱਚੋਂ ਵੀ ਬਲੈਕ ਲਿਸਟ ਕਰਕੇ ਇਹਨੂੰ ਬਾਹਰ ਕੱਢਿਆ ਜਾਵੇ।